ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਪ੍ਰੈਲ ਦਾ ਮਹੀਨੇ ਦੇ ਦੌਰਾਨ ਕੈਨੇਡਾ ਦੀ ਜੀਡੀਪੀ ਦੇ ਵਿੱਚ ਨਿਗਾਰ, ਨਿਰਮਾਣ ਸੈਕਟਰ ਦੇ ਵਿੱਚ ਵੱਡੀ ਗਿਰਾਵਟ, ਮਈ ਦੇ ਸ਼ੁਰੂਆਤੀ ਅੰਕੜਿਆਂ ਦੇ ਵਿੱਚ ਵੀ ਗਿਰਾਵਟ ਬਰਕਰਾਰ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡਾ ਆਪਣੇ ਰਿਕਾਰਡ ਤੇ ਸਭ ਤੋਂ ਵਿਅਸਤ ਗਰਮੀਆਂ ਦੇ ਦਿਨਾਂ ਦੇ ਲਈ ਤਿਆਰ, ਯਾਤਰੀ ਬੋਰਡਿੰਗ ਨੂੰ ਤੇਜ਼ ਬੋਰਡਿੰਗ ਪ੍ਰਕਿਰਿਆ ਦੀ ਟੈਕਨੋਲੋਜੀ ਵੀ ਹੋਏਗੀ ਹਾਸਲ। ਮੈਟਰੋ ਵੈਨਕੂਵਰ ਦੇ ਵਿੱਚ ਚਾਲੀ ਨਵੇਂ ਰੂਟਸ ਨੂੰ ਬੱਸ ਸਰਵਿਸ ਦੇ ਨਾਲ ਜੋੜਿਆ ਜਾਵੇਗਾ। ਆਬਾਦੀ ਵਾਧੇ ਕਾਰਨ ਟ੍ਰਾਂਜ਼ਿਟ ਸੇਵਾਵਾਂ ਦੀ ਮੰਗ ਦੇ ਵਿੱਚ ਵਾਧਾ। ਖਬਰਾਂ ਵਿਸਥਾਰ ਦੇ ਨਾਲ। ਜਿਵੇਂ ਕਿ ਇਸ ਹਫਤੇ ਦੇ ਅੰਤ ਦੇ ਵਿੱਚ ਗਰਮੀਆਂ ਦੀ ਯਾਤਰਾ ਦਾ ਸਿਖਰਲਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਤਾਂ ਵੈਨਕੂਵਰ ਹਵਾਈ ਅੱਡਾ ਯਾਨੀ ਵਾਈ ਵੀ ਆਰ ਪੰਦਰਾਂ ਜੂਨ ਤੋਂ ਹੀ ਜਿਹੜਾ ਉਹ ਤਿਆਰੀ ਦੇ ਵਿੱਚ ਲੱਗਿਆ ਹੋਇਆ, ਯਾਨੀ ਪੰਦਰਾਂ ਜੂਨ ਤੋਂ ਲੇਬਰ ਡੇ ਤੱਕ ਅੰਦਾਜ਼ਨ ਛੇ ਪੁਆਇੰਟ ਸੱਤ ਮਿਲੀਅਨ ਯਾਤਰੀਆਂ ਦੇ ਲਈ ਤਿਆਰੀ ਕਰ ਰਿਹਾ ਹੈ ਇਹ ਹਵਾਈ ਅੱਡਾ। ਵਾਈ ਵੀ ਆਰ ਦੇ ਬੁਲਾਰੇ ਐਲਿਸਾ ਸਮਿਥ ਜਿਹੜੇ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਸਾਡੇ ਰਿਕਾਰਡ ਦੇ ਉੱਤੇ ਸਭ ਤੋਂ ਵੱਧ ਰੁਝੇਵੇਂ ਵਾਲੀਆਂ ਜਿਹੜੀਆਂ ਥਾਵਾਂ ਨੇ, ਉਹਨਾਂ ਦੇ ਗਰਮੀਆਂ ਦੇ ਵਿੱਚੋਂ ਇੱਕ ਦੇ ਲਈ ਟਰੈਕ ਦੇ ਉੱਤੇ ਪਾਇਆ ਜਾ ਰਿਹਾ ਹੈ। ਜੋ ਕਹਿੰਦੇ ਹੈ ਕਿ ਹਵਾਈ ਅੱਡਾ ਅਥਾਰਟੀ ਨਵੇਂ ਪ੍ਰੋਗਰਾਮਾਂ ਅਤੇ ਹੋਰ ਜਿਹੜੀ ਭੀੜ ਭਾੜ ਹੈਗੀ ਹੈ, ਯਾਨੀ ਪ੍ਰੋਗਰਾਮਾਂ ਦੇ ਵਿੱਚ ਜਿਹੜੀ ਯਾਤਰੀਆਂ ਨੇ ਖਾਸ ਕਰਕੇ ਆਉਣਾ ਹੈਗਾ, ਉਹਨਾਂ ਦੇ ਲਈ ਅਸੀਂ ਤਿਆਰੀ ਪੂਰੀ ਕੀਤੀ ਗਈ ਹੈ। ਸੋ ਅਥਾਰਟੀ ਨੇ ਨਵੇਂ ਪ੍ਰੋਗਰਾਮ ਅਤੇ ਪ੍ਰਣਾਲੀਆਂ ਤੇ ਭੀੜ ਦੇ ਲਈ ਤਿਆਰੀ ਕਰ ਰਹੀ ਹੈ, ਤਾਂ ਜੋ ਹਰ ਕਿਸੇ ਨੂੰ ਜਿਹੜੀ ਹੈ ਉਹ ਜਿੰਨੀ ਜਲਦੀ ਹੋ ਸਕੇ ਉਹ ਸਹੂਲਤ ਮਿਲ ਸਕੇ, ਉਹਨਾਂ ਨੂੰ ਬੋਰਡਿੰਗ ਪ੍ਰਕਿਰਿਆ ਚੋਂ ਲੰਘਾਇਆ ਜਾ ਸਕੇ। ਉਹਨਾਂ ਕਿਹਾ ਕਿ ਸਾਡੇ ਜਿਹੜੇ ਕਰਬ ਸਾਈਡ ਸਵਾਗਤ ਪ੍ਰੋਗਰਾਮ ਹੈਗਾ, ਉਸ ਦਾ ਸਵਾਗਤੀ ਇਹ ਪ੍ਰੋਗਰਾਮ ਹੈ, ਉਸ ਨੂੰ ਅਸੀਂ ਹੁਣ ਲਾਂਚ ਕਰ ਰਹੇ ਹਾਂ, ਜਿਸ ਨੂੰ ਅਸੀਂ ਕੁਝ ਮਹੀਨੇ ਤੋਂ ਪਹਿਲਾਂ ਪਾਇਲਟ ਜਿਹੜਾ ਉਹ ਕੀਤਾ ਸੀ, ਜੋ ਹੁਣ ਪੂਰੀ ਤਰ੍ਹਾਂ ਦੇ ਨਾਲ ਕਾਰਜਸ਼ੀਲ ਹੈ। ਸੋ ਜਿਸ ਸਮੇਂ ਤੋਂ ਉਹਨਾਂ ਨੇ ਕਿਹਾ ਕਿ ਤੁਸੀਂ ਉਤਰਦੇ ਹੋ ਹਵਾਈ ਅੱਡੇ ਤੇ, ਤੁਸੀਂ ਸਾਡੇ ਕਰਬ ਜਿਹੜਾ ਹੈ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਉਹ ਸ਼ਾਮਲ ਹੋ, ਯਾਨੀ ਉਸ ਕਰਬ ਦੇ ਉੱਤੇ ਕਦਮ ਰੱਖਦੇ ਹੋ, ਤਾਂ ਸਾਡੇ ਕੋਲ ਤੁਹਾਡੇ ਲਈ ਯਾਨੀ ਮਹਿਮਾਨਾਂ ਦਾ ਅਨੁਭਵ ਪ੍ਰਤੀਨਿਧੀ ਜਿਹੜਾ ਉਹ ਬਾਹਰ ਹੁੰਦੇ ਨੇ, ਜੋ ਸਵਾਲਾਂ ਦੇ ਜਵਾਬ ਦੇਣ ਜਾਂ ਫਿਰ ਤੁਹਾਨੂੰ ਜਿਹੜਾ ਉਹ ਚੈੱਕ ਇਨ ਕਾਊਂਟਰ ਤੱਕ ਪਹੁੰਚਾਉਣ ਦੇ ਵਿੱਚ ਵੀ ਜਿਹੜਾ ਉਹ ਮਦਦ ਕਰਦੇ ਨੇ। ਸੋ ਸਮਿਥ ਨੇ ਕਿਹਾ ਹੈ ਕਿ ਇਹ ਘਰੇਲੂ ਯਾਤਰੀਆਂ ਦੇ ਲਈ ਸਮਾਂ ਬਚਾਉਣ ਵਾਲੀ ਜਿਹੜੀ ਹੈ ਇਹ ਯਾਦਗਾਰੀ ਯਾਤਰਾ ਹੋਵੇਗੀ। ਸੋ ਯਾਤਰੀਆਂ ਦੇ ਲਈ ਸਮਾਂ ਬਚਾਉਣ ਵਾਲਾ ਇਹ ਹੋਵੇਗਾ। ਇਸ ਲਈ ਇਹ ਚੇਤਾ ਕਰਾਉਂਦਾ ਹੈ ਕਿ ਕੈਰੀ ਔਨ ਤਰਲ ਪਦਾਰਥ ਜਿਹੜੇ ਨੇ, ਉਹਨਾਂ ਦੇ ਉੱਤੇ ਹਜੇ ਵੀ ਸੌ ਮਿਲੀ ਮਿਲੀਲੀਟਰ ਪਾਬੰਦੀ ਅਜੇ ਵੀ ਲਾਗੂ ਹੈ।
ਸਮਿਥ ਨੇ ਕਿਹਾ ਹੈ ਕਿ ਸੁਰੱਖਿਆ ਤੋਂ ਪਾਰ ਹੋਣ ਤੋਂ ਬਾਅਦ ਏਅਰ ਕੈਨੇਡਾ ਦੇ ਨਾਲ ਉਡਾਨ ਭਰਨ ਵਾਲੇ ਯਾਤਰੀ ਨਵੀਂ ਟੈਕਨੋਲੋਜੀ ਦਾ ਫਾਇਦਾ ਉਠਾ ਕੇ ਬੋਰਡਿੰਗ ਨੂੰ ਤੇਜ਼ ਕਰ ਸਕਦੇ ਨੇ। ਉਹਨਾਂ ਕਿਹਾ ਕਿ ਅਸੀਂ ਬਾਇਓਮੈਟ੍ਰਿਕ ਬੋਰਡਿੰਗ ਅਤੇ ਬਾਇਓਮੈਟ੍ਰਿਕ ਸੁਰੱਖਿਆ ਸਕਰੀਨਿੰਗ ਦੀ ਜਿਹੜੀ ਹੈ ਉਹ ਪੇਸ਼ਕਸ਼ ਕਰ ਰਹੇ ਹਾਂ। ਜਿਹੜੇ ਲੋਕ ਏਅਰ ਕੈਨੇਡਾ ਦੇ ਨਾਲ ਉਡਾਨ ਭਰਨ ਦੀ ਚੋਣ ਕਰਦੇ ਨੇ ਅਤੇ ਉਡਾਨ ਭਰ ਰਹੇ ਨੇ, ਉਹਨਾਂ ਦੀ ਜਿਹੜੀ ਹੈ ਉਹ ਖਾਸ ਕਰਕੇ ਸੁਰੱਖਿਆ ਜਿਹੜੀ ਉਹ ਜ਼ਰੂਰੀ ਹੈ। ਉਹਨਾਂ ਕਿਹਾ ਕਿ ਤੁਸੀਂ ਸਿਰਫ ਜਿਹੜਾ ਉਹ ਸੁਰੱਖਿਆ ਸਕਰੀਨਿੰਗ ਦੇ ਵਿੱਚੋਂ ਲੰਘ ਕੇ ਆਪਣੀ ਉਡਾਨ ਦੇ ਉੱਤੇ ਜਿਹੜਾ ਉਹ ਚੜ੍ਹ ਸਕਦੇ ਹੋ। ਤੁਹਾਡੀ ਬਾਇਓਮੈਟ੍ਰਿਕਸ ਰਾਹੀਂ ਹਰ ਚੀਜ਼ ਜਿਹੜੀ ਹੈ ਉਹ ਪਰਖੀ ਜਾਂਦੀ ਹੈ, ਹਰ ਚੀਜ਼ ਜਿਹੜੀ ਹੈ ਉਸ ਨੂੰ ਟਰੈਕ ਵੀ ਜਿਹੜਾ ਉਹ ਕੀਤਾ ਜਾਂਦਾ ਹੈ ਤੇ ਤੁਸੀਂ ਏਅਰ ਕੈਨੇਡਾ ਐਪ ਰਾਹੀਂ ਇਸ ਦੀ ਚੋਣ ਵੀ ਜਿਹੜੀ ਹੈ ਉਹ ਕਰ ਸਕਦੇ ਹੋ। ਇਹ ਸੱਚਮੁੱਚ ਬਹੁਤ ਵੱਡਾ ਸਮਾਂ ਬਚਾਉਣ ਵਾਲਾ ਜਿਹੜਾ ਹੈ। ਵਾਈ ਵੀ ਆਰ ਪਿਛਲੀਆਂ ਗਰਮੀਆਂ ਦੇ ਮੁਕਾਬਲੇ ਇਸ ਗਰਮੀਆਂ ਦੇ ਵਿੱਚ ਯਾਤਰੀਆਂ ਦੇ ਵਿੱਚ ਲਗਭਗ ਚਾਰ ਫੀਸਦ ਵਾਧੇ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਉਹ ਕੋਵਿਡ ਤੋਂ ਪਹਿਲਾਂ ਦੇ ਪੱਧਰਾਂ ਦੇ ਨਾਲੋਂ ਇੱਕ ਫੀਸਦ ਜਿਹੜਾ ਉਹ ਇੱਕ ਫੀਸਦ ਵਾਧੇ ਦੀ ਭਵਿੱਖਬਾਣੀ ਕਰ ਰਿਹਾ ਹੈ। ਸਮਿਥ ਨੇ ਸੁਝਾਅ ਦਿੱਤਾ ਹੈ ਕਿ ਇਸ ਸਾਲ ਯਾਤਰਾ ਦੇ ਤਰੀਕਿਆਂ ਦੇ ਵਿੱਚ ਵੀ ਜਿਹੜਾ ਉਹ ਸਪਸ਼ਟ ਸਪਸ਼ਟ ਬਦਲਾਅ ਆ ਰਹੇ ਨੇ, ਕਿਉਂਕਿ ਵਧੇਰੇ ਕੈਨੇਡੀਅਨ ਅਮਰੀਕਾ ਤੋਂ ਇਲਾਵਾ ਹੋਰ ਥਾਵਾਂ ਦੀ ਚੋਣ ਵੀ ਕਰਦੇ ਨੇ। ਉਹਨਾਂ ਨੇ ਦੱਸਿਆ ਕਿ ਕੈਨੇਡਾ ਭਰ ਦੇ ਵਿੱਚ ਇਹ ਯਾਤਰਾ ਦੇ ਵਿੱਚ ਵਾਧਾ ਹੋਇਆ ਹੈ ਤੇ ਤੁਸੀਂ ਅਸੀਂ ਆਪਣੇ ਅੰਕੜਿਆਂ ਤੋਂ ਵੀ ਇਹ ਦੇਖ ਰਹੇ ਹਾਂ ਕਿ ਪਹਿਲਾਂ ਦੇ ਨਾਲੋਂ ਜ਼ਿਆਦਾ ਲੋਕ ਘਰੇਲੂ ਤੌਰ ਦੇ ਉੱਤੇ ਯਾਤਰਾ ਕਰ ਰਹੇ ਨੇ। ਸੋ ਨਾਲ ਹੀ ਅੰਤਰਰਾਸ਼ਟਰੀ ਜਿਹੜੀਆਂ ਨੇ ਉਹ ਉਡਾਨਾਂ ਜਿਹੜੀਆਂ ਨੇ, ਅੰਤਰਰਾਸ਼ਟਰੀ ਖਾਸ ਕਰਕੇ ਜਿਹੜੀਆਂ ਮੰਜ਼ਿਲਾਂ ਦੇ ਉੱਤੇ ਵੀ, ਸੋ ਸਾਡੇ ਕੋਲ ਕਰੂਜ਼ ਸੀਜ਼ਨ ਵੀ ਬਹੁਤ ਵਿਅਸਤ ਹੁੰਦਾ ਹੈ। ਇਸ ਲਈ ਅਮਰੀਕਾ ਜਾਂ ਕੈਨੇਡਾ ਭਰ ਤੋਂ ਵੈਨਕੂਵਰ ਦੇ ਵਿੱਚ ਜਿਹੜਾ ਉਹ ਕਰੂਜ਼ ਦੇ ਉੱਤੇ ਚੜ੍ਹਨ ਦੇ ਲਈ ਆਉਣ ਵਾਲੇ ਯਾਤਰੀਆਂ ਦੀ ਗਿਣਤੀ ਵਧਣ ਦਾ ਇੱਕ ਹੋਰ ਜਿਹੜਾ ਇਹ ਕਾਰਨ ਹੈ। ਸੋ ਉਹਨਾਂ ਨੇ ਕਿਹਾ ਕਿ ਵਾਈ ਵੀ ਆਰ ਤੋਂ ਰਵਾਨਾ ਹੋਣ ਵਾਲੇ ਯਾਤਰੀਆਂ ਦੇ ਲਈ ਪ੍ਰਮੁੱਖ ਮੰਜ਼ਿਲਾਂ ਪਿਛਲੇ ਸਾਲ ਤੋਂ ਜਿਹੜੀਆਂ ਨੇ ਉਹ ਇਕਸਾਰ ਰਹੀਆਂ ਨੇ ਤੇ ਵਾਈ ਵੀ ਆਰ ਵਿਖੇ ਗਰਮੀਆਂ ਦੀ ਯਾਤਰਾ ਦਾ ਸਭ ਤੋਂ ਇਹ ਵਿਅਸਤ ਦਿਨ ਸ਼ੁੱਕਰਵਾਰ ਹੈ, ਯਾਨੀ ਅੱਠ ਅਗਸਤ ਹੋਣ ਦੀ ਉਮੀਦ ਹੈ। ਸਮਿਥ ਨੇ ਅੱਗੇ ਕਿਹਾ ਹੈ ਕਿ ਜਿਹੜੇ ਵੀ ਹੈ, ਉਹਨਾਂ ਕਿਹਾ ਹੈ ਕਿ ਇਸ ਵੀਕਐਂਡ ਨੂੰ ਛੱਡ ਕੇ ਸ਼ੁੱਕਰਵਾਰ ਯਾਤਰਾ ਦੇ ਲਈ ਸਭ ਤੋਂ ਵਿਅਸਤ ਦਿਨਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ ਤੇ ਇਹ ਤਕਨੀਕੀ ਤੌਰ ਦੇ ਉੱਤੇ ਲੌਂਗ ਵੀਕਐਂਡ ਨਹੀਂ ਹੈ ਤੇ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਜਿਹੜੇ ਲੋਕ ਸੋਮਵਾਰ ਨੂੰ ਛੁੱਟੀ ਲੈਣ ਦੀ ਸੰਭਾਵਨਾ ਰੱਖਦੇ ਨੇ ਤੇ ਇਸ ਦਾ ਸਬੂਤ ਇਸ ਵੀਕਐਂਡ ਦਾ ਸਭ ਤੋਂ ਵਿਅਸਤ ਦਿਨ ਹੋਣ ਕਰਕੇ ਮਿਲਦਾ ਹੈ, ਛੁੱਟੀ ਹੋਣ ਕਰਕੇ। ਸੋ ਉਹ ਕਹਿੰਦੇ ਨੇ ਕਿ ਵਾਈ ਵੀ ਆਰ ਵਿਖੇ ਦਿਨ ਦਾ ਸਭ ਤੋਂ ਵਿਅਸਤ ਸਮਾਂ ਜਿਹੜਾ ਉਹ ਸਵੇਰੇ ਛੇ ਵਜੇ ਤੋਂ ਨੌ ਵਜੇ ਅਤੇ ਦੁਪਹਿਰ ਇੱਕ ਵਜੇ ਤੋਂ ਤਿੰਨ ਵਜੇ ਤੱਕ ਅਤੇ ਫਿਰ ਸ਼ਾਮ ਨੂੰ ਬਾਅਦ ਵਿੱਚ ਜਿਹੜਾ ਉਹ ਸ਼ਾਮ ਸ਼ਾਮ ਨੂੰ ਬਾਅਦ ਵਿੱਚ ਹੁੰਦਾ ਹੈ। ਇਹ ਉਦੋਂ ਹੁੰਦਾ ਹੈ ਜਦੋਂ ਲੋਕ ਲੰਮੀ ਦੂਰੀ ਦੀਆਂ ਉਡਾਨਾਂ ਅਤੇ ਰੈੱਡ ਆਈ ਉਡਾਨਾਂ ਦੇ ਲਈ ਜਾ ਰਹੇ ਹੁੰਦੇ ਨੇ।
ਇਸ ਲਈ ਵਾਈ ਵੀ ਆਰ ਵਿਖੇ ਸ਼ਾਮ ਜਿਹੜੀ ਹੈ ਉਹ ਵਾਈ ਵੀ ਆਰ ਵਿਖੇ ਸ਼ਾਮ ਸੱਤ ਵਜੇ ਤੋਂ ਜਿਹੜਾ ਉਹ ਜਿਹੜਾ ਸਮਾਂ ਗਿਆਰਾਂ ਵਜੇ ਤੱਕ ਦਾ, ਉਹ ਸਾਡੇ ਲਈ ਇੱਕ ਹੋਰ ਕਾਫੀ ਵਿਅਸਤ ਸਮਾਂ ਹੁੰਦਾ ਹੈ। ਜਿਵੇਂ ਜਿਵੇਂ ਗਰਮੀਆਂ ਦਾ ਮੌਸਮ ਵੱਧਦਾ ਜਾ ਰਿਹਾ, ਸਮਿਥ ਯਾਤਰੀਆਂ ਨੂੰ ਅਤੇ ਪਹਿਲਾਂ ਤੋਂ ਯੋਜਨਾ ਬਣਾਉਣ ਵਾਲਿਆਂ ਲਈ ਉਤਸ਼ਾਹਿਤ ਉਹਨਾਂ ਨੂੰ ਕਰ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਜਾਰੀ ਹੋਏ ਤਾਜ਼ਾ ਅੰਕੜਿਆਂ ਦੇ ਮੁਤਾਬਕ ਜਿਹੜਾ ਉਹ ਇਹ ਦੱਸਿਆ ਹੈ ਕਿ ਅਪ੍ਰੈਲ ਮਹੀਨੇ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਮਹੀਨਾਵਾਰ ਆਧਾਰ ਦੇ ਉੱਤੇ ਜ਼ੀਰੋ ਪੁਆਇੰਟ ਇੱਕ ਫੀਸਦ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸ਼ੁਰੂਆਤੀ ਅੰਕੜਿਆਂ ਦੇ ਹਿਸਾਬ ਦੇ ਨਾਲ ਗੱਲ ਕੀਤੀ ਜਾਵੇ ਤਾਂ ਸ਼ੁਰੂਆਤੀ ਅੰਕੜਿਆਂ ਦੇ ਵਿੱਚ ਮਈ ਮਹੀਨੇ ਦੌਰਾਨ ਵੀ ਗਿਰਾਵਟ ਦੀ ਜਿਹੜੀ ਹੈ ਉਹ ਭਵਿੱਖਬਾਣੀ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਇਕੱਲੇ ਨਿਰਮਾਣ ਖੇਤਰ ਦੇ ਵਿੱਚ ਜਿਹੜਾ ਇੱਕ ਪੁਆਇੰਟ ਨੌ ਫੀਸਦ ਦੀ ਗਿਰਾਵਟ ਆਈ ਹੈ, ਜੋ ਕਿ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਇਸ ਦੇ ਨਤੀਜੇ ਵਜੋਂ ਵਸਤੂਆਂ ਜਿਹੜੀਆਂ ਨੇ ਉਹ ਵਸਤੂਆਂ ਇਸ ਦੇ ਨਤੀਜੇ ਵਜੋਂ ਪੈਦਾ ਕਰਨ ਵਾਲੇ ਉਦਯੋਗਾਂ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਟਰਾਂਸਪੋਰਟ ਉਪਕਰਨਾਂ ਦੇ ਨਿਰਮਾਣ ਦੇ ਵਿੱਚ ਭਾਰੀ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਇਸ ਦਾ ਕਾਰਨ ਅਮਰੀਕੀ ਵਪਾਰ ਯੁੱਧ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਦੱਸਿਆ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਵਾਹਨ ਨਿਰਯਾਤ ਦੇ ਉੱਤੇ ਟੈਰਿਫ ਦੇ ਲਈ ਕਾਰ ਨਿਰਮਾਤਾਵਾਂ ਨੇ ਜਿਹੜਾ ਉਹਨਾਂ ਨੇ ਉਤਪਾਦਨ ਦੇ ਵਿੱਚ ਕਟੌਤੀ ਕੀਤੀ ਹੈ। ਆਟੋ ਸੈਕਟਰ ਦੇ ਵਿੱਚ ਨਿਰਯਾਤ ਅਤੇ ਆਯਾਤ ਦੇ ਵਿੱਚ ਕਮੀ ਕਰਕੇ ਅਪ੍ਰੈਲ ਦੇ ਵਿੱਚ ਥੋਕ ਵਪਾਰ, ਖਾਸ ਕਰਕੇ ਆਟੋ ਅਤੇ ਮੋਟਰ ਜਿਹੜੇ ਪੁਰਜੇ ਹੈ, ਮੋਟਰ ਵਾਹਨਾਂ ਦੇ ਪੁਰਜਿਆਂ ਦੇ ਨਾਲ ਸੰਬੰਧਿਤ ਉਪ ਖੇਤਰਾਂ ਦੇ ਵਿੱਚ ਵੀ ਗਿਰਾਵਟ ਦਰਜ ਹੋਈ। ਟਰੰਪ ਦੇ ਟੈਰਿਫਾਂ ਦੇ ਕੈਨੇਡੀਅਨ ਅਰਥ ਆਰਥਿਕਤਾ ਦੇ ਪ੍ਰਭਾਵ ਦੇ ਮੱਦੇਨਜ਼ਰ ਸਟੈਟਿਸਟਿਕਸ ਕੈਨੇਡਾ ਮਈ ਦੇ ਵਿੱਚ ਜਿਹੜਾ ਉਹ ਆਰਥਿਕ ਵਿਕਾਸ ਦਰ ਦੇ ਵਿੱਚ ਫਿਰ ਤੋਂ ਜ਼ੀਰੋ ਪੁਆਇੰਟ ਇੱਕ ਫੀਸਦ ਦੀ ਗਿਰਾਵਟ ਦੀ ਜਿਹੜੀ ਉਹ ਸੰਭਾਵਨਾ ਜਤਾ ਰਿਹਾ ਹੈ, ਜੋ ਕਿ ਸਾਲ ਦੀ ਦੂਜੀ ਜਿਹੜੀ ਹੈ ਦੂਜੀ ਤਿਮਾਹੀ ਦੇ ਵਿੱਚ ਹੌਲੀ ਵਿਕਾਸ ਦਰ ਦਾ ਸੰਕੇਤ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਨੇ ਕੇਂਦਰੀ ਬੈਂਕ ਦੇ ਆਖਰੀ ਵਿਆਜ ਦਰ ਦੇ ਵਿੱਚ ਚੇਤਾਵਨੀ ਦਿੱਤੀ ਸੀ ਕਿ ਦੂਜੀ ਤਿਮਾਹੀ ਦੇ ਵਿੱਚ ਟੈਰਿਫ ਦਾ ਪ੍ਰਭਾਵ ਵਧੇਰੇ ਤੀਬਰਤਾ ਦੇ ਨਾਲ ਮਹਿਸੂਸ ਹੋਵੇਗਾ। ਪਹਿਲੀ ਤਿਮਾਹੀ ਦੀ ਜਿਹੜੀ ਹੈ ਵਿਕਾਸ ਦਰ ਹਾਲਾਂਕਿ ਉਮੀਦ ਨਾਲੋਂ ਵੱਧ ਜਿਹੜੀ ਹੈ ਉਹ ਜਿਹੜੀ ਹੈ ਉਹ ਮਜ਼ਬੂਤ ਸੀ, ਪਰ ਇਸ ਦਾ ਮੁੱਖ ਕਾਰਨ ਟਰੰਪ ਦੇ ਟੈਰਿਫ ਤੋਂ ਪਹਿਲਾਂ ਕਾਰੋਬਾਰਾਂ ਦੁਆਰਾ ਵਸਤੂਆਂ ਦਾ ਭੰਡਾਰ ਜਮ੍ਹਾਂ ਕਰਨਾ ਸੀ। ਅਪ੍ਰੈਲ ਦੀ ਅਰਥ ਵਿਵਸਥਾ ਦੇ ਵਿੱਚ ਜੋ ਵਾਧਾ ਹੋਇਆ ਹੈ, ਉਸ ਦਾ ਮੁੱਖ ਕਾਰਨ ਨਿਵੇਸ਼ ਗਤੀਵਿਧੀਆਂ ਸਨ। ਵਿਸ਼ੇਸ਼ ਤੌਰ ਦੇ ਉੱਤੇ ਵਿੱਤ ਅਤੇ ਬੀਮਾ ਖੇਤਰ ਦੇ ਵਿੱਚ ਜ਼ੀਰੋ ਪੁਆਇੰਟ ਸੱਤ ਫੀਸਦ ਵਾਧਾ ਹੋਇਆ ਤੇ ਇਹ ਵਾਧਾ ਜ਼ਿਆਦਾਤਰ ਵਿੱਤੀ ਨਿਵੇਸ਼ ਸੇਵਾਵਾਂ, ਫੰਡਸ ਅਤੇ ਹੋਰ ਵਿੱਤੀ ਢਾਂਚਿਆਂ ਦੇ ਵਿੱਚ ਵਧੇ ਹੋਏ ਕੰਮ ਦੇ ਕਾਰਨ ਹੋਇਆ। ਇਸ ਦੇ ਨਾਲ ਨਾਲ ਸਰਕਾਰੀ ਖੇਤਰ ਦੇ ਵਿੱਚ ਵੀ ਗਤੀਵਿਧੀਆਂ ਦੇ ਵਿੱਚ ਵਾਧਾ ਹੋਇਆ ਹੈ, ਜੋ ਅਕਸਰ ਚੋਣਾਂ ਦੇ ਸਮੇਂ ਹੁੰਦਾ ਹੈ। ਅਪ੍ਰੈਲ ਦੇ ਵਿੱਚ ਫੈਡਰਲ ਚੋਣਾਂ ਹੋਣ ਕਰਕੇ ਸਰਕਾਰੀ ਕੰਮਕਾਜਾਂ ਦੇ ਵਿੱਚ ਵੀ ਤੇਜ਼ੀ ਆਈ ਹੈ। ਇਸ ਮਹੀਨੇ ਕਲਾ, ਮਨੋਰੰਜਨ ਅਤੇ ਜਿਹੜੇ ਰੀਕ੍ਰੀਏਸ਼ਨ ਖੇਤਰ ਨੇ ਉਹਨਾਂ ਦੇ ਵਿੱਚ ਵੀ ਦੋ ਪੁਆਇੰਟ ਅੱਠ ਫੀਸਦ ਵਾਧਾ ਦਰਜ ਕੀਤਾ ਗਿਆ ਹੈ, ਜਿਸ ਦਾ ਜਿਹੜਾ ਹੈ ਉਹ ਕਿ ਕੈਨੇਡਾ ਦੀਆਂ ਕਈ ਖੇਡਾਂ ਜਿਵੇਂ ਐਨ ਐਚ ਐਲ ਹਾਕੀ ਟੀਮਾਂ ਪਲੇ ਆਫ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ, ਯਾਨੀ ਕਿ ਪਲੇ ਆਫ ਦੇ ਵਿੱਚ ਕੁਆਲੀਫਾਈ ਕਰ ਗਈਆਂ ਸਨ, ਜਿਸ ਕਰਕੇ ਲੋਕਾਂ ਦੀ ਦਿਲਚਸਪੀ ਅਤੇ ਸਰਗਰਮੀ ਜਿਹੜੀ ਹੈ ਉਹ ਕਾਫੀ ਵਧੀ ਹੈ। ਸਰੀ ਸ਼ਹਿਰ ਹਰ ਉਮਰ ਦੇ ਵਸਨੀਕਾਂ ਨੂੰ ਮੀਂਹ ਦੇ ਪਾਣੀ ਦੇ ਨਿਕਾਸ ਦੇ ਲਈ ਬਣੇ ਡਰੇਨਾਂ ਤੇ ਨਿਸ਼ਾਨਦਾਹੀ ਚੁਣੌਤੀ ਜਿਹੜੀ ਹੈ ਉਹਨਾਂ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੰਦਾ ਹੈ।
ਇਹ ਮਸਤੀ ਭਰਪੂਰ ਪਰਿਵਾਰ ਅਨੁਕੂਲ ਉਪਰਾਲਾ ਹੁਣ ਤੋਂ ਪੰਦਰਾਂ ਅਗਸਤ ਤੱਕ ਚੱਲੇਗਾ। ਸ਼ਹਿਰ ਭਰ ਦੇ ਵਿੱਚ ਮੀਂਹ ਦੇ ਪਾਣੀ ਦੇ ਲਈ ਬਣੇ ਡਰੇਨਾਂ ਦੇ ਨੇੜੇ ਪੀਲੀਆਂ ਜਿਹੜੀਆਂ ਨੇ ਉਹ ਖਾਸ ਕਰਕੇ ਮੱਛੀਆਂ ਪੇਂਟ ਕਰਕੇ ਇਹ ਪ੍ਰੋਗਰਾਮ ਦੇ ਰਾਹੀਂ ਸਟਾਰਮ ਡਰੇਨਾਂ ਅਤੇ ਸਰੀ ਦੇ ਵਿੱਚ ਮੱਛੀਆਂ ਵਾਲੀਆਂ ਨਦੀਆਂ ਦੇ ਦਰਮਿਆਨ ਇਹਨਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਜ਼ਰੂਰੀ ਹੈ। ਅਣਸੋਧਿਆ ਪਾਣੀ ਇਹਨਾਂ ਡਰੇਨਾਂ ਰਾਹੀਂ ਹੁੰਦਾ ਹੋਇਆ ਸਿੱਧਾ ਸਥਾਨਕ ਨਾਲਿਆਂ ਅਤੇ ਜਲ ਮਾਰਗਾਂ ਦੇ ਵਿੱਚ ਵਹਿੰਦਾ। ਸੋ ਇਸ ਕਰਕੇ ਜਲ ਜੀਵਨ ਦੀ ਜਿਹੜੀ ਹੈ ਉਹ ਖਾਸ ਕਰਕੇ ਸਾਂਭ ਸੰਭਾਲ ਜ਼ਰੂਰੀ ਹੈ ਤੇ ਜਲ ਜੀਵਨ ਦੀ ਰੱਖਿਆ ਦੇ ਲਈ ਤੇਲ, ਪੇਂਟ ਜਾਂ ਫਿਰ ਸਾਬਣ ਵਰਗੇ ਪ੍ਰਦੂਸ਼ਕਾਂ ਨੂੰ ਇਹਨਾਂ ਡਰੇਨਾਂ ਤੋਂ ਦੂਰ ਰੱਖਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਇਸ ਮੌਕੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਸਟਾਰਮ ਡਰੇਨ ਜਿਹੜੇ ਨੇ ਉਹ ਮਾਰਕਿੰਗ ਚੈਲੰਜ ਬਹੁਤ ਸਧਾਰਨ ਪਰ ਸ਼ਕਤੀਸ਼ਾਲੀ ਤਰੀਕਾ ਹੈ ਤੇ ਇਸ ਦੇ ਨਾਲ ਸਰੀ ਦੇ ਵਸਨੀਕਾਂ, ਸਾਡੀਆਂ ਮੱਛੀਆਂ ਤੇ ਵਾਤਾਵਰਣ ਦੀ ਰੱਖਿਆ ਵਿੱਚ ਹਿੱਸਾ ਲੈ ਸਕਦੇ ਨੇ। ਪੀਲੀਆਂ ਮੱਛੀਆਂ ਦੇ ਨਿਸ਼ਾਨ ਮਹੱਤਵਪੂਰਨ ਜਿਹੜੇ ਨੇ ਉਹ ਗੱਲ ਚੇਤਾ ਕਰਾਉਂਦੇ ਨੇ ਕਿ ਸਿਰਫ ਮੀਂਹ ਦੇ ਪਾਣੀ ਹੀ ਇਹਨਾਂ ਡਰੇਨਾਂ ਰਾਹੀਂ ਜਾਣਾ ਚਾਹੀਦਾ। ਸੋ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਮੱਛੀਆਂ ਪੈਦਾ ਕਰਨ ਵਾਲੇ ਸਾਡੇ ਜਲ ਮਾਰਗਾਂ ਨੂੰ ਹਰ ਕੋਈ ਸਿਰਫ ਇੱਕ ਬੁਰਸ਼ ਦੀ ਛੋਹ ਦੇ ਨਾਲ ਖੁਸ਼ਗਵਾਰ ਅਤੇ ਨਰੋਆ ਰੱਖਣ ਦੇ ਵਿੱਚ ਮਦਦਗਾਰ ਸਾਬਿਤ ਹੋ ਸਕਦਾ ਹੈ। ਸਟਾਰਮ ਡਰੇਨ ਚੈਲੰਜ ਸਰੀ ਸ਼ਹਿਰ ਦੇ Salmon Tracks Storm Drain Marketing Program ਦਾ ਹਿੱਸਾ ਹੈ, ਜਿਸ ਨੂੰ ਕੈਨੇਡਾ ਦੇ ਫਿਸ਼ਰੀਜ਼ ਐਂਡ ਓਸ਼ੀਅਨ ਵਿਭਾਗ ਦੀ ਜਿਹੜੀ ਹੈ ਉਹ ਸਾਂਝੇਦਾਰੀ ਦੇ ਨਾਲ ਵਿਕਸਿਤ ਕੀਤਾ ਗਿਆ ਹੈ। ਮੈਟਰੋ ਵੈਨਕੂਵਰ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਮੰਗ ਲਗਾਤਾਰ ਵਧ ਰਹੀ ਹੈ, ਜਿਸ ਦੇ ਚਲਦਿਆਂ ਟਰਾਂਸਲਿੰਕ ਦੇ ਵੱਲੋਂ ਸਤੰਬਰ ਤੋਂ ਚਾਲੀ ਨਵੇਂ ਰੂਟਸ ਨੂੰ ਬੱਸ ਸਰਵਿਸ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਐਲਾਨ ਜਿਹੜਾ ਹੈ ਇਹ ਉਸ ਤੋਂ ਬਾਅਦ ਆਇਆ ਹੈ ਜਦੋਂ ਮਾਰਚ ਦੇ ਵਿੱਚ ਫੰਡਾਂ ਦੀ ਘਾਟ ਦੇ ਚਲਦਿਆਂ ਟਰਾਂਸਲਿੰਕ ਨੇ ਸੌ ਸਰਵਿਸ ਕੱਟ ਕਰਨ ਦੀ ਜਿਹੜੀ ਹੈ ਉਹ ਗੱਲ ਆਖੀ ਸੀ, ਪਰ ਇਸ ਦੇ ਬਾਅਦ ਅਪ੍ਰੈਲ ਦੇ ਵਿੱਚ ਮੇਅਰਸ ਕੌਂਸਲ ਦੇ ਵੱਲੋਂ ਦੋ ਹਜ਼ਾਰ ਪੱਚੀ ਦੀ ਇੱਕ ਨਿਵੇਸ਼ ਯੋਜਨਾ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਦੇ ਵਿੱਚ ਸਾਲਾਂ ਦੇ ਵਿੱਚ ਬੱਸ ਸਰਵਿਸ ਜਿਹੜੀ ਹੈ ਉਹ ਪੰਜ ਫੀਸਦ ਤੱਕ ਵਧਾਉਣ ਦੀ ਯੋਜਨਾ ਬਣਾਈ ਗਈ ਸੀ ਅਤੇ ਬਹੁਤ ਜ਼ਿਆਦਾ ਬਿਜ਼ੀ ਰੂਟਸ ਦੇ ਉੱਤੇ ਸਰਵਿਸ ਵਧਾ ਕੇ ਬੱਸਾਂ ਦੇ ਵਿੱਚ ਭੀੜ ਘਟਾਉਣਾ ਵੀ ਜਿਹੜਾ ਉਹ ਇੱਕ ਸੀ, ਜਿਸ ਦੇ ਵਿੱਚ ਡੈਲਟਾ ਟਿਲਬਰੀ ਜਿਹੜੀ ਹੈ ਉਹ ਇੰਡਸਟਰੀਅਲ ਪਾਰਕ ਵਰਗੇ ਖੇਤਰਾਂ ਦੇ ਵਿੱਚ ਹੋਰ ਬੱਸਾਂ ਚਲਾਉਣਾ ਸ਼ਾਮਿਲ ਸੀ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਜਿਹੜੀ ਮੰਗ ਹੈ ਉਹ ਲਗਾਤਾਰ ਵਧ ਰਹੀ ਹੈ, ਜਿਸ ਦੇ ਚਲਦਿਆਂ ਟਰਾਂਸਲਿੰਕ ਦੇ ਵੱਲੋਂ ਸਤੰਬਰ ਤੋਂ ਚਾਲੀ ਨਵੇਂ ਰੂਟਸ ਨੂੰ ਬੱਸ ਸਰਵਿਸ ਦੇ ਨਾਲ ਜੋੜਿਆ ਜਾਏਗਾ। ਇਹ ਐਲਾਨ ਉਸ ਤੋਂ ਬਾਅਦ ਆਇਆ ਜਦੋਂ ਮਾਰਚ ਦੇ ਵਿੱਚ ਜਿਹੜੀ ਹੈ ਫੰਡਾਂ ਦੀ ਜਿਹੜੀ ਹੈ ਉਹ ਘਾਟ ਦੇ ਚਲਦਿਆਂ ਟਰਾਂਸਲਿੰਕ ਨੇ ਸੌ ਤੋਂ ਵੱਧ ਰੂਟਸ ਦੇ ਉੱਤੇ ਸਰਵਿਸ ਕੱਟ ਕਰਨ ਦੀ ਗੱਲ ਆਖੀ ਸੀ, ਪਰ ਇਸ ਦੇ ਬਾਅਦ ਅਪ੍ਰੈਲ ਦੇ ਵਿੱਚ ਮੇਅਰਸ ਕੌਂਸਲ ਦੇ ਵੱਲੋਂ ਦੋ ਹਜ਼ਾਰ ਪੱਚੀ ਦੀ ਇੱਕ ਨਿਵੇਸ਼ ਯੋਜਨਾ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਦੇ ਤਹਿਤ ਅਗਲੇ ਦੋ ਸਾਲਾਂ ਦੇ ਵਿੱਚ ਬੱਸ ਸਰਵਿਸ ਪੰਜ ਫੀਸਦ ਤੱਕ ਵਧਾਉਣ ਦੀ ਯੋਜਨਾ ਬਣਾਈ ਗਈ ਸੀ ਤੇ ਬਹੁਤ ਜ਼ਿਆਦਾ ਜਿਹੜੇ ਬਿਜ਼ੀ ਰੂਟਸ ਦੇ ਉੱਤੇ ਸਰਵਿਸ ਵਧਾ ਕੇ ਜਿਹੜੀ ਹੈ ਉਹ ਬੱਸਾਂ ਦੇ ਵਿੱਚ ਭੀੜ ਘਟਾਉਣਾ ਵੀ ਸ਼ਾਮਿਲ ਸੀ, ਜਿਸ ਦੇ ਵਿੱਚ ਡੈਲਟਾ ਟਿਲਬਰੀ।
ਇੰਡਸਟਰੀਅਲ ਪਾਰਕ ਜਿਹੜੇ ਵਰਗੇ ਖੇਤਰਾਂ ਦੇ ਵਿੱਚ ਹੋਰ ਬੱਸਾਂ ਚਲਾਉਣਾ ਸ਼ਾਮਿਲ ਸੀ। ਟਰਾਂਸਲਿੰਕ ਦੇ ਸੀਈਓ ਕੇਵਿਨ ਕੁਇਨ ਦਾ ਕਹਿਣਾ ਹੈ ਕਿ ਇੱਕ ਸਾਲਾਨਾ ਮੀਟਿੰਗ ਦੇ ਦੌਰਾਨ ਨਵੇਂ ਮਨਜ਼ੂਰ ਫੰਡਿੰਗ ਨੇ ਇਹ ਸੰਭਵ ਬਣਾਇਆ ਹੈ ਕਿ ਨਵੇਂ ਰੂਟਸ ਜੋੜੇ ਜਾਣ। ਉਹਨਾਂ ਦਾ ਕਹਿਣਾ ਹੈ ਕਿ ਨਵੀਆਂ ਸਰਵਿਸਿਜ਼ ਰੀਜਨ ਦੇ ਪਾਰਕਾਂ, ਬੀਚਾਂ ਤੇ ਹੋਰ ਅਜਿਹੀਆਂ ਜਿਹੜੀਆਂ ਨੇ ਉਹ ਥਾਵਾਂ ਨੂੰ ਦੋ ਹਜ਼ਾਰ ਸਤਾਈ ਤੱਕ ਬੱਸ ਸਰਵਿਸ ਦੇ ਨਾਲ ਜੋੜਨਾ ਸ਼ਾਮਿਲ ਹੈ ਤੇ ਅਜਿਹੀ ਸਰਵਿਸ ਦਿੱਤੀ ਜਾਵੇ ਜਿਸ ਦੀ ਮੈਟਰੋ ਵੈਨਕੂਵਰ ਰੀਜਨ ਨੂੰ ਸੱਚਮੁੱਚ ਲੋੜ ਹੈ। ਟਰਾਂਸਲਿੰਕ ਵੱਲੋਂ ਦੱਸਿਆ ਗਿਆ ਸੀ ਕਿ ਫੰਡਾਂ ਦਾ ਪ੍ਰਬੰਧ ਵੀਹ ਡਾਲਰ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕਰਕੇ ਤੇ ਜੁਲਾਈ ਦੋ ਹਜ਼ਾਰ ਛੱਬੀ ਤੋਂ ਕਿਰਾਏ ਦੇ ਵਿੱਚ ਚੌਦਾਂ ਸੈਂਟ ਦਾ ਵਾਧਾ ਮਨਜ਼ੂਰ ਕਰਕੇ ਕੀਤਾ ਗਿਆ ਅਤੇ ਬੀਸੀ ਸਰਕਾਰ ਦੋ ਹਜ਼ਾਰ ਸਤਾਈ ਤੱਕ ਤਿੰਨ ਸੌ ਬਾਰਾਂ million dollar one time investment ਅਤੇ ਨਵੇਂ ਰੈਵਨਿਊ ਰਿਸਰਚ ਜ਼ਰੀਏ ਦੇਣ ਦੀ ਵਚਨਬੱਧਤਾ ਪ੍ਰਗਟਾ ਰਹੀ ਹੈ। ਟਰਾਂਸਲਿੰਕ, ਜੋ ਕਿ ਹਰ ਸਾਲ ਪੰਜ ਪੁਆਇੰਟ ਪੰਜ ਮਿਲੀਅਨ ਘੰਟੇ ਸਰਵਿਸ ਪ੍ਰਦਾਨ ਕਰਦਾ ਹੈ, ਜਿਸ ਦੇ ਵਿੱਚ ਸੀ ਬੱਸ, ਸਕਾਈ ਟ੍ਰੇਨ ਤੇ ਬੱਸ ਸਰਵਿਸ ਸ਼ਾਮਿਲ ਹੈ। ਇਸ ਤੋਂ ਇਲਾਵਾ ਕੁਝ ਖਾਸ ਰੂਟਸ ਤੇ ਸ਼ਟਲ ਬੱਸ ਸਰਵਿਸ ਵੀ ਚੱਲਦੀ ਹੈ, ਪਰ ਹਰ ਸਾਲ ਛੇ ਸੌ ਮਿਲੀਅਨ ਡਾਲਰ ਦਾ ਘਾਟਾ ਭਵਿੱਖ ਦੇ ਵਿੱਚ ਹੋਣ ਦਾ ਦਾਅਵੇ ਤੋਂ ਬਾਅਦ ਟਰਾਂਸਲਿੰਕ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਫੌਰੀ ਤੌਰ ਦੇ ਉੱਤੇ ਨਹੀਂ ਮਿਲਦੇ ਤਾਂ ਸਰਵਿਸ ਜਾਂ ਫਿਰ ਫ੍ਰੀ ਨਹੀਂ ਮਿਲਦੇ, ਤਾਂ ਫਿਰ ਸਰਵਿਸ ਦੇ ਵਿੱਚ ਕੱਟ ਲਗਾਉਣਾ ਇੱਕ ਆਖਰੀ ਹਥਿਆਰ ਹੀ ਹੋਵੇਗਾ। ਪ੍ਰੋਵਿੰਸ਼ੀਅਲ ਚੋਣਾਂ ਸਮੇਂ ਮੇਅਰ ਕੌਂਸਲ ਅਤੇ ਟਰਾਂਸਲਿੰਕ ਦੇ ਵੱਲੋਂ ਫੰਡਾਂ ਦੀ ਘਾਟ ਦਾ ਜਿਹੜਾ ਉਹ ਮੁੱਦਾ ਚੁੱਕਿਆ ਗਿਆ ਸੀ ਤੇ ਆਖਿਆ ਗਿਆ ਸੀ ਕਿ ਨਵੀਂ ਸਰਕਾਰ ਨੂੰ ਜਿਹੜਾ ਹੈ ਉਹ ਆਫਿਸ ਸੰਭਾਲਦਿਆਂ ਹੀ ਸਭ ਤੋਂ ਪਹਿਲਾਂ ਟਰਾਂਸਲਿੰਕ ਯਾਨੀ ਪਬਲਿਕ ਟਰਾਂਜ਼ਿਟ ਲਈ ਫੰਡ ਐਲਾਨਣੇ ਚਾਹੀਦੇ ਨੇ। ਸੋ ਹੁਣ ਕਿਉਂਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਿਛਲੇ ਸਾਲਾਂ ਦੌਰਾਨ ਆਬਾਦੀ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋਇਆ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਰਫ਼ਤਾਰ ਜਾਰੀ ਰਹਿਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ, ਜਿਸ ਕਾਰਨ ਫੈਡਰਲ ਅਤੇ ਪ੍ਰੋਵਿੰਸ਼ੀਅਲ ਦੋਵੇਂ ਸਰਕਾਰਾਂ ਜੋ ਇਸ ਖੇਤਰ ਦੇ ਵਿੱਚ ਨਿਵੇਸ਼ ਕਰਨ ਦੀ ਮੰਗ ਦੁਹਰਾਈ ਜਾ ਰਹੀ ਹੈ, ਜਿਸ ਦੇ ਵਿੱਚ ਇਹ ਤਰਕ ਵੀ ਦਿੱਤਾ ਗਿਆ ਹੈ ਕਿ ਜੇਕਰ ਸਰਕਾਰਾਂ ਕਾਰਾਂ ਦਾ ਜਿਹੜਾ ਹੈ ਉਹ ਪ੍ਰਦੂਸ਼ਣ ਜਿਹੜਾ ਉਸ ਨੂੰ ਘਟਾਉਣਾ ਚਾਹੁੰਦੀਆਂ ਨੇ ਤਾਂ ਟਰਾਂਸਲਿੰਕ ਨੂੰ ਫੰਡ ਦਿੱਤੇ ਜਾਣ, ਕਿਉਂਕਿ ਪਬਲਿਕ ਟਰਾਂਜ਼ਿਟ ਦੀਆਂ ਸਰਵਿਸਿਜ਼ ਬਿਹਤਰ ਹੋਣਗੀਆਂ ਤਾਂ ਜੋ ਲੋਕ ਕਾਰ ਦੀ ਘੱਟ ਵਰਤੋਂ ਕਰਨਗੇ। ਤੇ ਇਸ ਤੋਂ ਇਲਾਵਾ ਮੇਅਰਸ ਕਾਉਂਸਲ ਨੇ ਆਖਿਆ ਸੀ ਕਿ ਪ੍ਰੋਵਿੰਸ਼ੀਅਲ ਸਰਕਾਰ ਪਬਲਿਕ ਟਰਾਂਜ਼ਿਟ ਦੇ ਨਜ਼ਦੀਕ ਅਜਿਹੇ ਘਰਾਂ ਨੂੰ ਘਟਾਉਣਾ ਜਾਂ ਅਜਿਹੇ ਘਰਾਂ ਨੂੰ ਜਿਹੜਾ ਉਹ ਬਣਾਉਣਾ ਚਾਹੁੰਦੀ ਹੈ ਜਿੱਥੇ ਕਿ ਕਾਰਾਂ ਦੇ ਲਈ ਪ੍ਰਾਈਵੇਟ ਪਾਰਕਿੰਗ ਨਾ ਹੋਵੇ, ਜਿਸ ਕਾਰਨ ਮੰਗ ਕੀਤੀ ਗਈ ਸੀ ਕਿ ਟਰਾਂਸਲਿੰਕ ਨੂੰ ਜ਼ਿਆਦਾ ਫੰਡ ਮਿਲਣ, ਕਿਉਂਕਿ ਜੇਕਰ ਟਰਾਂਜ਼ਿਟ ਸਰਵਿਸਿਜ਼ ਦੇ ਵਿੱਚ ਕੱਟ ਲੱਗਣਗੇ ਤਾਂ ਇਸ ਤਰ੍ਹਾਂ ਦੇ ਹਾਊਸਿੰਗ ਪ੍ਰੋਜੈਕਟ ਵੀ ਪ੍ਰਭਾਵਿਤ ਹੋਣਗੇ। ਬੇਸ਼ੱਕ ਇੱਕ ਵਾਰ ਸਮੱਸਿਆ ਦਾ ਹੱਲ ਹੋ ਚੁੱਕਿਆ ਹੈ, ਪਰ ਭਵਿੱਖ ਦੇ ਵਿੱਚ ਇਸ ਲਈ ਜਿਹੜੇ ਹੈ ਉਹ ਠੋਸ ਰਣਨੀਤੀ ਅਤੇ ਫੰਡਾਂ ਦੀ ਮੰਗ ਕੀਤੀ ਜਾ ਰਹੀ ਹੈ। ਨਾਮਵਰ ਰਾਈਟਰ ਮੁਦੱਸਰ ਬਸ਼ੀਰ ਕੈਨੇਡਾ ਪਹੁੰਚੇ ਹੋਏ ਨੇ, ਲਾਹੌਰ ਤੋਂ ਕੈਨੇਡਾ ਆਏ ਨੇ ਤੇ ਗੋਇਲ ਜਿਹੜਾ ਉਹਨਾਂ ਦਾ ਨਾਵਲ ਹੈ ਉਹ ਰਿਲੀਜ਼ ਕਰਨ ਦੇ ਲਈ ਇਹ ਪਹੁੰਚੇ ਨੇ। ਲਹਿੰਦੇ ਪੰਜਾਬ ਯਾਨੀ ਪਾਕਿਸਤਾਨ ਤੋਂ ਇਹ ਆਏ ਨੇ ਤੇ ਆਪਣੀ ਰਿਲੀਜ਼ ਦੇ ਵਿੱਚ ਕੀ ਕੁਝ ਖਾਸ ਲਿਆਏ ਨੇ, ਖਾਸ ਕਰਕੇ ਗੋਇਲ ਦੇ ਵਿੱਚ ਕੀ ਕੁਝ ਖਾਸ ਹੈ, ਗੱਲਬਾਤ ਕੀਤੀ ਮੁਦੱਸਰ ਬਸ਼ੀਰ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਨਵਾਂ ਨਾਵਲ ਗੋਇਲ ਲੈ ਕੇ ਆਏ ਨੇ ਨਾਮਵਰ ਰਾਈਟਰ ਮੁਦੱਸਰ ਬਸ਼ੀਰ, ਜੋ ਕਿ ਲਾਹੌਰ ਤੋਂ ਆਏ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਲਾਹੌਰ ਤੋਂ ਆਏ ਨੇ ਤੇ ਹੋਰ ਕੀ ਕੁਝ ਲਿਆਏ ਨੇ। ਬਸ਼ੀਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਜੀ, ਬਹੁਤ ਮਿਹਰਬਾਨੀ ਜੀ।
Thank you ਜੀ। ਬਸ਼ੀਰ ਸਾਹਿਬ, ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੇ ਵੀ ਗੋਇਲ ਨਾਵਲ ਹੁਣ ਲੈ ਕੇ ਆਏ ਹੋ, ਇਸ ਨਾਵਲ ਦੇ ਵਿੱਚ ਕੀ ਕੁਝ ਖਾਸ ਹੈ?
ਜੀ ਜੀ।
ਇਹ ਨਾਵਲ ਕੀ ਸਟੋਰੀ ਦੱਸ ਰਿਹਾ ਸਾਰਿਆਂ ਨੂੰ?
ਅ, ਇਹ ਤੇ ਖੈਰ ਜੀ ਵੈਸੇ ਪੜ੍ਹਨ ਵਾਲੇ ਫੈਸਲਾ ਕਰਨਗੇ, ਲੇਕਿਨ ਕੁਝ ਤੁਹਾਨੂੰ ਦੱਸਣਗੇ ਜਿਨ੍ਹਾਂ ਨੇ ਪੜ੍ਹਿਆ ਵੀ ਹੈ।
ਹੂੰ ਹੂੰ ਜੀ।
ਅ, ਇਹ ਹੈ ਕਿ ਇਹਦੇ ਵਿੱਚ ਅਸੀਂ ਅ, ਪੰਜਾਬੀ ਕਲਾਸਿਕਸ ਦੇ ਨਾਲ ਜਿਹੜਾ ਖਲਕਤ ਦਾ ਇੱਕ ਤਾਲੁਕ ਹੈ ਔਰ ਜੋ ਕੁਝ ਖਲਕਤ ਦੇ ਨਾਲ ਸਾਰੇ ਮਾਮਲੇ ਰਹੇ ਨੇ, ਅਸੀਂ ਉਹਨਾਂ ਦੇ ਉੱਤੇ, ਉਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਹੂੰ ਜੀ। ਅੱਛਾ, ਤੁਹਾਡੇ ਹਰ ਨਾਵਲ ਨੂੰ ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਨਜ਼ਮਾਂ ਨੇ, ਕਹਾਣੀਆਂ ਸਾਰੇ ਪੜ੍ਹਦੇ ਨੇ। ਤੁਸੀਂ ਇੱਕ ਬਿਹਤਰੀਨ ਜਿਹੜਾ ਰਾਈਟਰ ਮੰਨੇ ਜਾਂਦੇ ਹੋ, ਹੈ ਨਾ? ਤੇ ਤੁਹਾਡੇ ਨਾਵਲ ਦਾ ਇੰਤਜ਼ਾਰ ਵੀ ਸਾਰਿਆਂ ਨੂੰ ਰਹਿੰਦਾ ਹੈ। ਤੁਸੀਂ ਕੈਨੇਡਾ ਦੇ ਵਿੱਚ ਆਏ ਹੋ, ਕੈਨੇਡਾ ਵਾਲਿਆਂ ਦੀ ਮਹਿਮਾਨ ਨਵਾਜ਼ੀ ਕਿਵੇਂ ਦੀ ਰਹੀ ਤੇ ਤੁਹਾਡੀਆਂ ਜਿਹੜੀਆਂ ਸਾਰੀਆਂ ਲਿਖਤਾਂ ਉਹਨਾਂ ਨੂੰ ਲੈ ਕੇ ਕੀ ਕੁਝ ਸੁਣਨ ਨੂੰ ਮਿਲਿਆ ਤੁਹਾਨੂੰ ਇੱਥੋਂ?
ਪਹਿਲੇ ਤੇ ਮੈਂ ਉਹ ਮਹਿਮਾਨ ਨਵਾਜ਼ੀ ਤੇ ਗੱਲ ਕਰਾਂਗਾ, ਉਹ ਬਹੁਤ ਹੀ ਜ਼ਬਰਦਸਤ ਹੈ ਜੀ।
ਜੀ।
ਔਰ ਇਹ ਜਿਹੜਾ ਤੀਸਰਾ ਪੰਜਾਬ ਸਾਡਾ ਹੈਗਾ ਹੈ, ਦੂਸਰੇ ਦੇਸ਼ਾਂ ਦੇ ਵਿੱਚ, ਮੈਨੂੰ ਇੱਧਰ ਦਾ ਐਕਸਪੀਰੀਅੰਸ ਹੈ।
ਹਾਂ ਜੀ।
ਮੈਂ ਪਿਛਲੀ ਦਫਾ ਜਿਸ ਵੇਲੇ ਆਇਆ ਤੇ ਮੇਰੇ ਨਾਲ ਜਿਹੜੇ ਵਿਨਰ ਸਨ ਉਹ ਜਤਿੰਦਰ ਹਾਂਸ ਸਨ ਤੇ ਸਾਡੇ ਇੱਥੇ ਇੱਕ ਆਂਟੀ ਇੰਦਰਜੀਤ ਕੌਰ ਹੈ ਨੇ, ਤੇ ਮੈਂ ਬਹੁਤ ਜਲਦੀ ਵਾਪਸ ਚਲਾ ਗਿਆ।
ਜੀ। ਹੂੰ
ਉਹਨਾਂ ਨੇ ਸਾਡਾ ਇੱਕ ਲੰਚ ਕੀਤਾ ਹੋਇਆ ਸੀ ਤੇ ਮੈਨੂੰ ਬਾਅਦ ਵਿੱਚ ਮੇਰੇ ਇਹਨਾਂ ਦੋਸਤਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਪੈਂਟ ਕੋਟ ਲਿੱਤਾ ਹੋਇਆ ਸੀ ਜਤਿੰਦਰ ਵਾਸਤੇ ਵੀ ਔਰ ਮੇਰੇ ਵਾਸਤੇ ਵੀ, ਔਰ ਉਹਨਾਂ ਨੇ ਕਿਹਾ ਸੀ ਕਿ ਮੇਰੇ ਦੋਵੇਂ ਪੁੱਤਰ ਨੇ ਤੇ ਉਹਨੂੰ ਇਹ ਫੀਲ ਨਾ ਹੋਏ ਕਿ ਮੈਂ ਲਹਿੰਦੇ ਵੱਲੋਂ ਆਇਆ ਤੇ ਚੜ੍ਹਦੇ ਵੱਲੋਂ।
ਜੀ। ਹੂੰ ਜੀ। ਹੂੰ ਓਕੇ। ਜੀ।
ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਕਿਆ ਮੁਹੱਬਤ ਔਰ ਕਿਆ ਹੈ ਉਹਦਾ ਅਸੀਂ ਦੇ ਨਹੀਂ ਸਕਦੇ।
ਜੀ।
ਤੇ ਹੁਣ ਮੈਂ ਡਾਕਟਰ ਕੁਲਦੀਪ ਹੋਰਾਂ ਦੇ ਘਰ ਰਹਿ ਰਿਹਾ ਵਾਂ।
ਹੂੰ ਜੀ।
ਡਾਕਟਰ ਸਾਹਿਬ ਇੰਨਾ ਮੇਰੇ ਨਾਲ ਕਰ ਰਹੇ ਹੁੰਦੇ ਨੇ ਕਿ ਮੈਨੂੰ ਆਪ ਬਾਜ਼ ਔਕਾਤ ਨਾ ਥੋੜ੍ਹੀ ਜਿਹੀ ਸ਼ਰਮ ਜਿਹੀ ਮਹਿਸੂਸ ਹੋਣੀ ਹੁੰਦੀ ਕਿ ਮੈਨੂੰ ਫੜ ਕੇ ਕਦੀ ਖੀਰ ਦੇ ਰਹੇ ਨੇ, ਕਦੀ ਪਾਣੀ ਦੇ ਰਹੇ ਨੇ।
ਜੀ।
ਉਹ ਬਹੁਤ ਹੀ ਬਹੁਤ ਕਮਾਲ ਹੈ ਜੀ, ਕਮਾਲ।
ਜੀ। ਲਾਹੌਰ ਵਾਲਾ ਤੜਕਾ ਲਗਾ ਕੇ ਦਿੰਦੇ ਨੇ ਤੁਹਾਨੂੰ ਖਾਣੇ 'ਚ?
ਹਾਂ, ਅੱਛਾ, ਉਹ ਉਹਨਾਂ ਦੀ ਪੂਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਚੂੰਕਿ ਜਿਸ ਵੇਲੇ ਹਰਕੀਰਤ ਹੋਰੀ ਆਉਂਦੇ ਨੇ, ਮੇਰੇ ਵਾਲੇ ਹੁੰਦੇ ਨੇ, ਡਾਕਟਰ ਸਾਹਿਬ ਵੀ ਯਾਦ ਕੀਤਾ, ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਨੂੰ ਨਾ ਲਾਹੌਰ ਦਾ ਰਹੇ, ਤੇ ਮੈਂ ਉਹਨਾਂ ਨੂੰ ਕਹਿਣਾ ਕਿ ਨਹੀਂ ਪਲੀਜ਼, ਜੋ ਤੁਸੀਂ ਕਰ ਰਹੇ ਹੋ ਮੈਂ ਵੀ ਤਾਂ ਕੁਛ ਨਵਾਂ ਐਕਸਪੀਰੀਅੰਸ ਕਰਾਂ ਨਾ।
ਜੀ। ਹਾਂ। ਜੀ। ਹੂੰ ਹੂੰ ਜੀ। ਜੀ।
ਹੁਣ ਇਹਨਾਂ ਨੇ ਕੱਲ੍ਹ ਬਣਾਏ ਸਨ ਗੋਭੀ ਵਾਲੇ ਪਰਾਠੇ, ਉਹ ਸਾਡੇ ਉੱਥੇ ਇਸ ਤਰ੍ਹਾਂ ਨਹੀਂ ਬਣਦੇ, ਸਾਡੇ ਉੱਥੇ ਭਰ ਕੇ ਬਣਦੇ ਨੇ।
ਵਾਓ। ਓਕੇ।
ਇੱਕ ਨਵੀਂ ਟੈਕਨੀਕ ਸੀ, that was wonderful, ਤੇ ਬਹੁਤ ਮਜ਼ਾ ਆ ਰਿਹਾ, ਬਹੁਤ ਜ਼ਬਰਦਸਤ ਹੈ।
ਹਾਂ ਹਾਂ। ਜੀ।
ਔਰ ਮਲੀ ਸਾਹਿਬ ਨੇ, ਸਾਡੇ ਸੰਗਤੀ ਨੇ, ਨਜਮ ਹੁਸੈਨ ਸਾਹਿਬ ਦੀ ਸੰਗਤ ਦੇ ਨਾਲ ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ।
ਬਿਲਕੁਲ। ਹੂੰ ਹੂੰ
ਕੋਈ ਮੈਨੂੰ ਇਹ ਨਹੀਂ ਲੱਗ ਰਿਹਾ ਕਿ ਮੈਂ ਓਪਰੀ ਥਾਂ 'ਤੇ ਹੈਗਾ ਵਾਂ।
ਜੀ। ਬਿਲਕੁਲ, ਵੈਰੀ ਗੁੱਡ। ਚਲੋ ਜੀ, ਤੁਹਾਡੇ ਕੋਲ ਆਉਂਦੇ ਹਾਂ ਤੇ ਇਹ ਦੱਸੋ ਵੀ ਤੁਸੀਂ ਬਸ਼ੀਰ ਸਾਹਿਬ ਦੀ ਇੰਨੀ ਖਾਤਰਦਾਰੀ ਕਰ ਰਹੇ ਹੋ ਤੇ ਤੁਹਾਡੇ ਪਰੌਂਠਿਆਂ ਦਾ ਜ਼ਿਕਰ ਹੋ ਰਿਹਾ ਬੜਾ ਕੁਛ, ਇਹ ਸਿਰਫ ਉਹਨਾਂ ਨੂੰ ਹੈ ਜਿਹੜੇ ਰਾਈਟਰ ਨੇ ਜਾਂ ਬਾਕੀਆਂ ਲਈ ਵੀ ਇਦਾਂ ਹੀ ਮਹਿਮਾਨ ਨਵਾਜ਼ੀ ਹੈ?
ਨਹੀਂ, ਦੇਖੋ ਜੀ, ਵੈਸੇ ਤਾਂ ਹਰ ਜੀ ਨੂੰ ਜੀ ਆਇਆਂ, ਪਰ ਹੁਣ ਮਹਿਮਾਨ ਇਹ ਨੇ, ਤੇ ਅਸੀਂ ਪੜ੍ਹਦੇ ਹਾਂ ਇਹਨਾਂ ਨੂੰ, ਇਹਨਾਂ ਦੀ ਕਲਮ ਦੀ ਤਾਕਤ ਤੋਂ ਵਾਕਿਫ ਹਾਂ, ਇਹਨਾਂ ਦੀ ਲੋਕਾਈ ਦੇ ਨਾਲ ਜੁੜਤ ਤੋਂ ਵਾਕਿਫ ਹਾਂ।
ਜੀ। ਹੂੰ ਜੀ। ਹੂੰ
ਸੋ ਚੰਗੇ ਭਾਗ ਨੇ, ਫਿਲਹਾਲ ਸਾਰਾ ਸਮਾਂ ਇਹੀ ਸੋਚਦੇ ਆ ਕਿ ਚੰਗੀਆਂ ਯਾਦਾਂ ਲੈ ਕੇ ਵਾਪਸ ਜਾਣ, ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਉੱਥੇ ਤਾਂ ਹਮੇਸ਼ਾ ਹੀ ਮੇਰੇ ਮਨ 'ਚ ਇਹ ਹੁੰਦਾ ਕਿ ਕਾਸ਼ ਜੇ ਕਦੇ, ਕਿਉਂਕਿ ਚੜ੍ਹਦੇ ਵਾਲੇ ਪਾਸੇ ਤਾਂ ਬੜੇ ਲੋਕ ਪਾਕਿਸਤਾਨ ਜਾਂਦੇ ਆ, ਬਟ ਉੱਧਰੋਂ ਕਦੇ ਹੀ ਕੋਈ ਆਉਂਦਾ, ਉਹ ਵੀ ਇੱਥੇ ਆਉਂਦਾ ਹੈ ਅਤੇ ਉੱਧਰ ਤਾਂ ਵੀਜ਼ਾ ਨਹੀਂ ਮਿਲਦਾ।
ਹੂੰ ਜੀ। ਹਾਂ ਜੀ। ਜੀ। ਹੂੰ, ਬਿਲਕੁਲ। ਹੂੰ
ਸੋ ਜਦੋਂ ਜਿੱਥੇ ਵੀ ਉਹ ਕਿਤੇ ਸਾਨੂੰ ਮੌਕਾ ਮਿਲੇ ਮਹਿਮਾਨ ਨਵਾਜ਼ੀ ਦਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਨੇੜੇ ਤਾਂ ਨਹੀਂ ਪਹੁੰਚਿਆ ਜਾ ਸਕਦਾ, ਘੱਟੋ ਘੱਟ ਥੋੜ੍ਹਾ ਜਿਹਾ ਨੇੜੇ, ਹੈ ਨਾ।
ਹੂੰ ਜੀ, ਬਿਲਕੁਲ।
ਹਾਂਜੀ,
ਅੱਛਾ, ਬਸ਼ੀਰ ਸਾਹਿਬ ਜ਼ਿਕਰ ਵੀ ਕਰ ਰਹੇ ਸੀ ਇਸ ਗੱਲ ਦਾ ਵੀ ਜਿਹੜੇ ਮਤਲਬ ਕਹਿ ਲਓ ਕਿ ਲਿਟਰੇਚਰ ਹੁੰਦਾ ਹੈ, ਆਪਸੀ ਸਾਂਝ ਬਣਾਉਂਦਾ ਸਾਰਿਆਂ ਦੇ ਵਿੱਚ, ਤੇ ਕੈਨੇਡਾ ਵਾਲੇ ਵੀ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਲਹਿੰਦੇ ਪੰਜਾਬ ਤੋਂ ਬੁਲਾਏ ਜਾਣ, ਲਾਹੌਰ ਤੋਂ ਬਹੁਤ ਸਾਰੇ ਰਾਈਟਰ ਆਉਣ, ਕੈਨੇਡਾ ਵਾਲਿਆਂ ਨੂੰ ਮਿਲਣ, ਦੂਜੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਵਿੱਚ ਵੀ ਗੇੜਾ ਮਾਰਨ, ਸਾਰੇ ਕਿਤੇ ਜਿਹੜੀ ਲਿਟਰੇਚਰ ਦੀ ਜਿਹੜੀ ਪਿਆਰ ਵਾਲੀ ਸਾਂਝ ਆ ਉਹ ਪਾਈ ਜਾ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਕੈਨੇਡਾ ਦੀ ਧਰਤੀ, ਕੈਨੇਡਾ ਦਾ ਪਾਸਪੋਰਟ ਹੈ ਜਿਹੜਾ, ਇਹਨੂੰ ਮੈਂ ਬਹੁਤ ਕਈ ਵਾਰੀ ਸ਼ੁਕਰਾਨਾ ਕਰਦੀ ਹਾਂ ਕਿ ਜਿਹੜੀਆਂ ਚੀਜ਼ਾਂ ਲੋਕ ਤਸੱਵਰ ਨਹੀਂ ਕਰ ਸਕਦੇ ਜਾਂ ਕੁਛ ਲੋਕ ਪਹੁੰਚ ਨਹੀਂ ਕਰ ਸਕਦੇ, ਅਸੀਂ ਇਹਦੇ ਕਰਕੇ ਪਾਕਿਸਤਾਨ ਵੀ ਚਲੇ ਜਾਂਦੇ ਹਾਂ ਅਤੇ ਇਹਨਾਂ ਲੋਕਾਂ ਨੂੰ ਵੀ ਬੁਲਾ ਕੇ ਇੱਥੇ ਇਹਨਾਂ ਤੋਂ ਬੜਾ ਕੁਛ ਸਿੱਖਦੇ ਹਾਂ।
ਜੀ। ਹੂੰ
ਅਤੇ ਸਾਡਾ ਜਿਹੜਾ ਵਿਰਸਾ, ਵਿਰਾਸਤ ਜਿਹੜੀ ਸਾਡੇ ਤੋਂ ਟੁੱਟੀ ਹੈ, ਜਿਹੜੇ ਪੰਜਾਬੀ ਦਾ ਸਾਡਾ ਨਾਤਾ ਟੁੱਟਿਆ, ਅਤੇ ਉਹਨੂੰ ਅਸੀਂ ਮੁੜ ਸੁਰਜੀਤ ਕਰ ਸਕਦੇ ਹਾਂ।
ਜੀ। ਹੂੰ
ਹਾਂ, ਬਹੁਤ ਸਾਰੇ ਲਫ਼ਜ਼ ਸਿੱਖਦੇ ਹਾਂ। ਐਜ਼ ਅ ਵੱਡੇ ਲਿਟਰੇਰੀ ਪਰਸਨੈਲਿਟੀ ਹੋਣ ਦੇ ਨਾਤੇ ਥੋੜ੍ਹਾ ਥੋੜ੍ਹਾ ਬਹੁਤਾ ਜੋ ਮੈਂ ਵੀ ਲਿਖਦੀ ਹਾਂ ਤਾਂ ਮੈਂ ਬੜਾ ਕੁਛ ਇਹਨਾਂ ਦੇ ਵਾਰਤਾਲਾਪ 'ਚੋਂ ਸਿੱਖਦੀ ਹਾਂ। ਇਹਨਾਂ ਦੇ ਰੀਡ ਰਾਈਟਿੰਗਸ ਜਿਹੜੀਆਂ ਨੇ, ਉਹਨਾਂ ਵਿੱਚੋਂ ਬੜੇ ਲਫ਼ਜ਼ ਨੇ ਜਿਹੜੇ ਸਾਡੇ ਸ਼ਬਦਕੋਸ਼ ਦੇ ਵਿੱਚ ਦਾਖਲ ਦਾਖਲ ਹੋ ਗਏ ਨੇ।
ਜੀ। ਜੀ।
ਸੋ ਬਹੁਤ ਕੁਛ ਹੈ ਸਾਂਝ ਪਾਉਣ ਲਈ, ਕਿਉਂਕਿ ਜਦੋਂ ਖਾਸ ਕਰਕੇ ਤੁਹਾਡੀ ਬੋਲੀ ਇੱਕ ਹੋਵੇ, ਤੁਹਾਡਾ ਵਿਰਸਾ, ਵਿਰਾਸਤ, ਸੱਭਿਆਚਾਰ ਇੱਕ ਹੋਵੇ।
ਹੂੰ
ਸੋ ਸਾਡਾ ਸਾਰਾ ਕੁਛ ਹੀ ਸਾਂਝਾ ਸੀ, ਬਟ ਇੱਕ ਦੂਰੀ ਸੀ। ਓਬਵੀਅਸ ਹੈ ਕਿ ਆਪਾਂ ਹਿਊਮਨ ਨੇਚਰ ਹੈ, ਜਦੋਂ ਕੋਈ ਜਿਹੜੀ ਚੀਜ਼ ਤੁਸੀਂ ਪਾ ਨਹੀਂ ਸਕਦੇ ਉਹਦੀ ਤੁਹਾਨੂੰ ਬਹੁਤ ਤਲਬ ਵੀ ਹੁੰਦੀ ਹੈ।
ਜੀ।
ਅਤੇ ਜਿਸ ਤਰ੍ਹਾਂ ਇਹਨਾਂ ਨੂੰ ਸਾਡੇ ਨਾਲ ਮਿਲਣ ਦੀ ਹੈ ਅਤੇ ਵਾਈਸ ਵਰਸਾ, ਅਸੀਂ ਵੀ ਬਹੁਤ ਖੁਸ਼ ਨਸੀਬ ਹਾਂ ਕਿ ਅਸੀਂ ਇਹ ਇਸ ਨੂੰ ਮਾਣ ਰਹੇ ਹਾਂ ਜੀ।
ਜੀ, ਬਿਲਕੁਲ। ਮਲੀ ਸਾਹਿਬ, ਨਾਵਲ ਲੈ ਕੇ ਆਏ ਨੇ ਬਸ਼ੀਰ ਸਾਹਿਬ, ਤੇ ਤੁਹਾਡਾ ਬਹੁਤ ਵੱਡਾ ਰੋਲ ਹੈ, ਹੈ ਨਾ? ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੋ ਜਦੋਂ ਵੀ ਕੋਈ ਵਧੀਆ ਰਾਈਟਰ ਆਉਂਦੇ ਆ ਉਹਨਾਂ ਨੂੰ ਪ੍ਰਮੋਟ ਕਰ ਸਕੋ, ਉਹਨਾਂ ਦੀਆਂ ਸੋਹਣੀਆਂ ਸੋਹਣੀਆਂ ਲਿਖਤਾਂ ਸਾਰਿਆਂ ਦੇ ਮੂਹਰੇ ਕਰ ਸਕੋ। ਸੋ ਇਸ ਵਾਰ ਵੀ ਕੋਸ਼ਿਸ਼ ਹੈ, ਤੇ ਕੱਲ੍ਹ ਦੇ ਇਵੈਂਟ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਕਿਵੇਂ ਦੀ ਤਿਆਰੀ ਹੈ, ਜਿਨ੍ਹਾਂ ਨੇ ਆਪਣੀ ਮਸਰੂਫੀਅਤ ਕੱਢ ਕੇ ਆਉਣਾ ਉਹ ਕਿੱਥੇ ਪਹੁੰਚਣ, ਖਾਸ ਕਰਕੇ ਬਸ਼ੀਰ ਸਾਹਿਬ ਨੂੰ ਜਿਨ੍ਹਾਂ ਨੇ ਮਿਲਣਾ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਦੋਂ ਵੀ ਕੋਈ ਵੀ ਦਾਨਿਸ਼ਵਰ ਸਾਡੇ ਮੁਲਕਾਂ ਤੋਂ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਸਾਨੂੰ ਉੱਦਾਂ ਹੀ ਬਹੁਤ ਖੁਸ਼ੀ ਹੁੰਦੀ ਕਿ ਕੋਈ ਕੁਛ ਨਾ ਕੁਛ ਸਾਡੇ ਲਈ ਪਿਆਰ ਦੀਆਂ ਗੱਲਾਂ ਲੈ ਕੇ ਆਏ ਹੈਗੇ ਆ।
ਹੂੰ ਹੂੰ ਹੂੰ
ਜਦੋਂ ਸੱਜਣ ਪਿਆਰੇ ਬੇਲੀ ਆਉਂਦੇ ਨੇ, ਕਿਉਂਕਿ ਅਸੀਂ ਹੈ ਤਾਂ ਇੱਕੋ ਹੀ ਅਸੀਂ, ਇਹ ਤਾਂ ਵੀ ਸਾਡਾ ਭਰਮ ਹੈਗਾ ਨਾ, ਕੁਛ ਸਾਡੇ 'ਚ ਫਰਕ ਨਹੀਂ ਪਿਆ।
ਹੂੰ ਜੀ।
ਪਰ ਜਿਸ ਤਰ੍ਹਾਂ ਮਤਲਬ ਕੁਛ ਗੱਲਾਂ ਨੇ ਨਾ ਕਿ ਆਪਣੇ ਜਿਸ ਤਰ੍ਹਾਂ ਹਰਕੀਰਤ ਜੀ ਨੇ ਗੱਲ ਕੀਤੀ ਹੈਗੀ ਹੈ ਕਿ ਇਹਨਾਂ ਦੇ ਕੋਲ ਬੜਾ ਸ਼ਬਦਾਂ ਦਾ ਭੰਡਾਰ ਆ, ਕਿਉਂਕਿ ਇਹ ਕੀਲੀ ਦੇ ਮਤਲਬ ਸੰਗ ਰਿਹਾ।
ਹੂੰ ਹੂੰ
ਕਬੀਰ ਸਾਹਿਬ ਦਾ ਇੱਕ ਮੈਂ ਇੱਥੇ ਸ਼ਲੋਕ ਕਰਾਂਗਾ।
ਜੀ।
ਕਬੀਰ ਸਾਹਿਬ ਕਹਿੰਦੇ, ਚਲਤੀ ਚਾਕੀ ਦੇਖ ਕੇ ਦੀਆ ਕਬੀਰਾ ਰੋਏ, ਦੋ ਪਾਟਨ ਕੇ ਬੀਚ ਮੇਂ ਸਾਬਤ ਬਚਾ ਨਾ ਕੋਏ।
ਹੂੰ ਹੂੰ ਹੂੰ
ਤਾਂ ਉਹਨਾਂ ਦਾ ਲੜਕਾ ਸੁਣ ਰਿਹਾ ਸੀ, ਕਹਿੰਦਾ ਅੱਬੂ ਇਹ ਕਿਆ ਕਹਿੰਦਾ ਚਾਕੀ ਚਾਕੀ ਕਰਦੇ ਰਹਿਤੇ ਹੋ? ਤਾਂ ਉਹ ਕਹਿੰਦਾ ਹਾਂ, ਤੇਰਾ ਕਹਿੰਦਾ ਕੀ ਖਿਆਲ ਆ? ਉਹ ਕਹਿੰਦਾ ਚਾਕੀ ਚਾਕੀ ਸਭ ਕਹੇ, ਕੀਲੀ ਕਹੇ ਨਾ ਕੋਏ, ਜੋ ਕੀਲੀ ਕੇ ਸੰਗ ਰਹੇ ਬਾਲ ਨਾ ਬਾਂਕਾ ਹੋਏ।
ਜੀ।
ਸੋ ਇਹ ਲੋਕ ਮਹਾਨ ਨੇ, ਇਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭਿਆ ਹੋਇਆ ਹੈਗਾ। ਸਾਡੇ ਪਾਸੇ ਵੈਸਟ ਦਾ ਬੜਾ ਅਸਰ ਹੈਗਾ, ਤਾਂ ਪਰ ਜਿੱਦਾਂ ਜਿੱਦਾਂ ਅਸੀਂ ਮਿਲਦੇ ਹਾਂ, ਅਸੀਂ ਇਹਨਾਂ ਤੋਂ ਬਹੁਤ ਕੁਝ ਸਿੱਖਣਾ ਹੈਗਾ।
ਬਿਲਕੁਲ। ਹੂੰ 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 ਹੂੰ
ਇਹ ਸਾਡੇ ਪ੍ਰਾਹੁਣੇ ਹੀ ਨਹੀਂ ਹੈਗੇ, ਸਾਡੇ ਭਰਾ ਨੇ।
ਬਿਲਕੁਲ ਜੀ।
ਵੈਸੇ ਤਾਂ ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਵੀ ਅਸੀਂ ਇਹਨਾਂ ਦੀ ਕੀ ਮਤਲਬ ਮਹਿਮਾਨ ਨਵਾਜ਼ੀ ਕਰਨੀ ਹੈਗੀ ਆ, ਜਾਂ ਇਹ ਸ- ਸਿਰਫ ਇੱਕ ਪਿਆਰ ਦੀਆਂ ਗੱਲਾਂ ਹੁੰਦੀਆਂ।
ਜੀ।
ਤਾਂ
ਜੀ ਮਲੀ ਸਾਹਿਬ, ਸਾਰੇ ਕਿੱਥੇ ਪਹੁੰਚ ਸਕਦੇ ਨੇ ਬਸ਼ੀਰ ਸਾਹਿਬ ਨੂੰ ਮਿਲਣ ਲਈ, ਇਹਨਾਂ ਦੇ ਨਾਵਲ ਨੂੰ ਜਾਣਨ ਲਈ?
ਇਹ ਕੱਲ੍ਹ ਨੂੰ ਅਸੀਂ ਇੱਕ ਪ੍ਰੋਗਰਾਮ ਰੱਖਿਆ ਜੀ ਆਪਣੇ ਸਰੀ ਸੀਨੀਅਰ ਸੈਂਟਰ ਦੇ ਵਿੱਚ, ਜਿਹੜਾ ਕਿ ਇੱਕ ਸੌ ਬਾਈ ਤੇ ਤਾਂ ਬਹੱਤਰ ਤੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਹੈਗਾ।
ਹੂੰ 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 ਜੀ।
ਤਾਂ ਅਸੀਂ ਸਾਰੀ ਕਮਿਊਨਿਟੀ ਨੂੰ ਸੱਦਾ ਦਿੱਤਾ ਵੀ ਤੁਸੀਂ ਤੁਸੀਂ ਉੱਥੇ ਆਓ, ਆਪਾਂ ਮਤਲਬ ਮੁਦੱਸਰ ਸਾਹਿਬ ਦੀਆਂ ਗੱਲਾਂ ਸੁਣੀਏ, ਇਹਨਾਂ ਦੇ ਨਾਵਲ ਬਾਰੇ ਕੋਈ ਸੱਜਣ ਗੱਲਬਾਤ ਵੀ ਕਰਨਗੇ, ਕੋਈ ਪੇਪਰ ਪੜ੍ਹਨਗੇ, ਤਾਂ ਕੁਛ ਤੰਦਾਂ ਨੂੰ ਫਰੋਲਾਂਗੇ, ਕਿਉਂਕਿ ਕਿਉਂਕਿ ਜਿਹੜਾ ਸਾਹਿਤ ਹੁੰਦਾ ਨਾ ਜੀ, ਇਹ ਸਾਹਿਤ ਜੋ ਵੀ ਸਾਡਾ ਸਾਡੇ ਕੋਲ ਗੁਆਚ ਗਿਆ ਆ ਜਾਂ ਉਹਦੀ ਗੱਲਬਾਤ ਨਹੀਂ ਹੁੰਦੀ, ਤਾਂ ਇਹ ਉਹਦੇ ਖੁਰਾ ਖੋਜ ਲੱਭਣ ਦੇ ਵਿੱਚ ਇਹ ਸਹਾਈ ਸਹਾਈ ਹੁੰਦੇ ਨੇ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਜੀ, ਬਿਲਕੁਲ ਬਿਲਕੁਲ।
ਤਾਂ
ਇੱਕ ਅ, ਛੋਟਾ ਜਿਹਾ ਜਵਾਬ ਚਾਹੂੰਗੀ ਇੱਥੇ ਮੈਂ ਤੁਹਾਡੇ ਕੋਲੋਂ ਕਿ ਅ, ਹੁਣੇ ਮਹਿਮਾਨ ਨਵਾਜ਼ੀ ਦੀ ਗੱਲ ਹੋ ਰਹੀ ਸੀਗੀ ਤੇ ਬਸ਼ੀਰ ਸਾਹਿਬ ਨੂੰ ਤੁਸੀਂ ਪੰਜਾਬੀ ਖਾਣਾ ਖਵਾਇਆ ਜਾਂ ਲਾਹੌਰੀ ਤੜਕਾ ਲਵਾ ਕੇ?
ਨਹੀਂ, ਅਸੀਂ ਖਾਂਦੇ ਹੀ ਪੰਜਾਬੀ ਜਿਸ ਤਰ੍ਹਾਂ, ਲਾਹੌਰੀ ਵੀ ਪੰਜਾਬੀ ਆ।
ਪੰਜਾਬੀ ਹੈ।
ਹਾਂਜੀ, ਲਾਹੌਰ ਦਾ ਪੰਜਾਬੀ ਦਾ ਸਾਡਾ ਸਰਤਾਜ ਹੈਗਾ ਜੀ।
ਜੀ।
ਲਾਹੌਰ ਤਾਂ ਜਿਸ ਤਰ੍ਹਾਂ ਮਤਲਬ ਆਪਣੇ ਅਖਾਣੇ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਬਿਲਕੁਲ। ਬਿਲਕੁਲ।
ਇਹ ਇਹ ਬਿਲਕੁਲ ਸੱਚ ਹੈਗਾ, ਕਿਉਂਕਿ ਲਾਹੌਰ ਸਾਡੀ ਤਹਿਜ਼ੀਬ ਦਾ ਮਰਕਜ਼ ਹੈ, ਸੈਂਟਰ ਹੈਗਾ, ਔਰ ਉੱਥੋਂ ਜਿਹੜੀ ਸਾਰੀ ਤਹਿਜ਼ੀਬ ਹੈ ਸਾਡੀ ਲਾਹੌਰ ਤੋਂ ਚੱਲੀ ਹੈਗੀ ਹੈ।
ਹਾਂ ਹਾਂ ਬਿਲਕੁਲ।
ਅੱਜ ਵੀ ਉਹ ਮਤਲਬ ਉਸੇ ਤਰ੍ਹਾਂ ਜੇ ਤੁਸੀਂ ਲਾਹੌਰ ਦੇ ਵਿੱਚ ਜਾਓ, ਤੁਸੀਂ ਹੈਰਾਨ ਹੋਵੋਗੇ ਕਿ ਉਹਨਾਂ ਨੇ ਕੀ ਕੁਝ ਸਾਂਭ ਕੇ ਰੱਖਿਆ ਹੈਗਾ।
ਹੂੰ ਜੀ।
ਅਸੀਂ ਕਈਆਂ ਮਤਲਬ ਕੁਝ ਗੱਲਾਂ ਐਵੇਂ ਸੁਣਦੇ ਜੀ, ਉੱਥੇ ਆਹ ਹੈ ਨਹੀਂ, ਆਹ ਹੈ ਨਹੀਂ, ਪਰ ਲੋਕ ਉਹ ਕੌਮਾਂ ਮਹਾਨ ਹੁੰਦੀਆਂ ਜਿਹੜੀਆਂ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ। ਤਾਂ ਲਾਹੌਰ ਇਸ ਚੀਜ਼ ਦੀ ਗਵਾਹੀ ਹੈ ਕਿ ਉਹਨਾਂ ਨੇ ਸਭ ਕੁਝ ਸਾਂਭ ਕੇ ਰੱਖਿਆ ਆ ਜਾਂ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ, ਬਿਲਕੁਲ ਜੀ। ਜੀ। ਜੀ, thank you ਜੀ।
ਮਿਹਰਬਾਨੀ।
ਜੀ ਬਸ਼ੀਰ ਸਾਹਿਬ, ਹੁਣ ਅਖੀਰ ਦੇ ਵਿੱਚ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਪਹਿਲਾਂ ਤਾਂ ਇੱਥੇ ਬਹੁਤ ਸਾਰੇ ਰਾਈਟਰ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਨੂੰ ਮਿਲਣਾ ਵੀ ਚਾਹੁੰਦੇ ਨੇ, ਜਿਨ੍ਹਾਂ ਦੀਆਂ ਕਿਤਾਬਾਂ ਤੁਸੀਂ ਵੀ ਜ਼ਰੂਰ ਪੜ੍ਹਦੇ ਹੋਵੋਗੇ, ਤਾਂ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਜੀ ਜੀ, ਬਸ ਕੱਲ੍ਹ ਆਉਣ, ਮਿਲਨੇ ਆ, ਗੱਪਸ਼ਪ ਮਾਰਾਂਗੇ ਔਰ ਕੱਲ੍ਹ ਦਾ ਪ੍ਰੋਗਰਾਮ ਦੇਖਨੇ ਆ, ਕਿਉਂਕਿ ਇਹ ਹੁੰਦਾ ਤੇ ਅਸਲ ਵਿੱਚ ਇੱਕ ਬਹਾਨਾ ਹੀ ਹੈ ਹਿਊਮਨ ਇੰਟਰੈਕਸ਼ਨ ਦਾ, ਰਾਈਟਰਸ ਦਾ ਇੱਕ ਦੂਸਰੇ ਨਾਲ ਮਿਲਣ ਦਾ, ਇੱਕ ਦੂਸਰੇ ਕੋਲੋਂ ਸਿੱਖਣ ਦਾ।
ਜੀ। ਹੂੰ ਹੂੰ ਜੀ। ਹੂੰ ਹੂੰ
ਔਰ ਮੈਂ ਵੀ ਆਪਣੇ ਇਹਨਾਂ ਦੋਸਤਾਂ ਕੋਲੋਂ ਬਹੁਤ ਕੁਝ ਸਿੱਖਣਾ ਵਾਂ।
ਹੂੰ
ਜਿਸ ਵਕਤ ਮੈਂ ਗੋਇਲ ਵੀ ਲਿਖ ਰਿਹਾ ਸਾਂ ਤੇ ਜਿੱਥੇ ਜਿੱਥੇ ਮੈਂ ਹਿੰਦੂਇਜ਼ਮ ਨੂੰ ਟੱਚ ਕਰ ਰਿਹਾ ਸਾਂ, ਤੇ ਮੇਰੇ ਇੱਕ ਦੋਸਤ ਨੇ ਉੱਥੇ, ਪ੍ਰੋਫੈਸਰ ਡਾਕਟਰ ਰਜਿੰਦਰ ਟੁਕੀ, ਮੈਂ ਉਹਨਾਂ ਦੀ ਹੈਲਪ ਲੈਣਾ ਸਾਂ, ਉਹਨਾਂ ਕੋਲ ਵੈਟ ਕਰਵਾਉਣਾ ਸਾਂ।
ਹੂੰ ਹੂੰ ਹੂੰ
ਜਿੱਥੇ ਮੈਂ ਸਿੱਖਇਜ਼ਮ ਦੇ ਉੱਤੇ ਗੱਲ ਕਰ ਰਿਹਾ ਸਾਂ, ਮੈਂ ਇਹਨਾਂ ਕੋਲੋਂ ਪੁੱਛਣਾ ਸਾਂ। ਭਗਤ ਧੰਨੇ ਦਾ ਸੀ ਕਰੈਕਟਰ ਵਿੱਚ ਕੀਤਾ ਕਿ ਦੇਖੋ, ਇਹ ਮੈਂ ਸਹੀ ਲਿਖਿਆ, ਪ੍ਰੋਨਸੀਏਸ਼ਨ ਦੇ ਮਸਲੇ ਨੇ, ਲਿਪੀ ਦੇ ਮਸਲੇ ਹੈਗੇ ਨੇ।
ਜੀ।
ਤੇ ਅਸੀਂ ਬਹੁਤ ਕੁਝ ਇੱਕ ਦੂਸਰੇ ਕੋਲ ਸਿੱਖਣੇ ਹੈਗੇ ਹਾਂ।
ਹੂੰ ਹੂੰ
ਤੇ ਉਹ ਐਵੇਂ ਹੀ ਇਹ ਕਹਿ ਰਹੇ ਨੇ, ਮੈਂ ਇਹਨਾਂ ਲੋਕਾਂ ਕੋਲ ਬਹੁਤ ਕੁਝ ਸਿੱਖਣਾ ਔਰ ਮ, ਇੱਕ ਦੂਸਰੇ ਨਾਲ ਮਿਲ ਕੇ ਹੀ ਅਸੀਂ ਗੱਲਬਾਤ ਨੂੰ ਅੱਗੇ ਲੈ ਕੇ ਚੱਲ ਸਕਦੇ ਹਾਂ।
ਜੀ। ਜੀ ਬਿਲਕੁਲ। Thank you so much Bashir Sahib ਜੀ।
Thank you ਜੀ।
ਸੋ ਜੇ ਤੁਸੀਂ ਵੀ ਮਿਲਣਾ ਜੀ ਬਸ਼ੀਰ ਸਾਹਿਬ ਨੂੰ ਤੇ ਇਹਨਾਂ ਦਾ ਨਾਵਲ ਜਿਹੜਾ ਇਹ ਲਾਂਚ ਕਰਨ ਲੱਗੇ ਨੇ ਜੀ ਕੱਲ ਸ਼ਨੀਵਾਰ ਨੂੰ, ਐਡਰੈਸ ਤੁਹਾਨੂੰ ਪਤਾ ਲੱਗ ਗਿਆ, ਸਾਰੇ ਜ਼ਰੂਰ ਪਹੁੰਚਣਾ ਤੇ ਸਪੈਸ਼ਲੀ ਗੋਇਲ ਦੇ ਵਿੱਚ ਕੀ ਕੁਝ ਖਾਸ ਹੈ, ਕੀ ਕਹਿ ਰਹੀ ਹੈ ਗੋਇਲ ਦੀ ਕਹਾਣੀ, ਇਹ ਜ਼ਰੂਰ ਸੁਣਨ ਲਈ ਜਾਣਾ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।